ਕਾਂਗਰਸ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, 36 ਗੁਰਦੁਆਰਿਆਂ ਸਾਹਿਬ ਤੇ ਹਮਲੇ ਕੀਤੇ, 25,000 ਬੀੜ ਗੁਰੂ ਗ੍ਰੰਥ ਸਾਹਿਬ ਦੀ ਅਗਨ ਭੇਟਾ ਕਰਤੀ। ਪੂਰੇ ਭਾਰਤ ਦੇ ਵਿੱਚੋਂ ਸਭ ਨਾਲੋਂ ਵੱਧ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਿਆ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur। ਤੁਸੀਂ ਦੇਖ ਰਹੇ ਹੋ ਚੜ੍ਹਦੀਕਲਾ ਵਾਰਿਸ ਪੰਜਾਬ ਦੇ Live tv। ਸੋ ਅੱਜ ਪਿੰਡ ਜੀਵਨਪੁਰ ਵਿਖੇ ਸਵਰਗਵਾਸੀ ਸਰਦਾਰ ਸੁਰਿੰਦਰ ਸਿੰਘ ਜੀ ਦੀ ਅੰਤਿਮ ਅਰਦਾਸ ਸੀ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਆਈਆਂ ਸੀ, ਜਿਨ੍ਹਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੀ ਨਿਧੜਕ ਆਵਾਜ਼ ਜਥੇਦਾਰ ਜਸਵੰਤ ਸਿੰਘ ਜੀ ਚੀਮਾ, ਜੋ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸੀਨੀਅਰ ਆਗੂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਪੰਥ ਦਾ ਦਰਦ ਜਾਣਨ ਵਾਲੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਮੰਗਣ ਵਾਸਤੇ ਸਮੇਂ-ਸਮੇਂ ਅਨੁਸਾਰ ਆਪਣੇ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਪੂਰੇ ਜੋਸ਼ ਦੇ ਨਾਲ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਯੋਧਿਆਂ ਸੂਰਬੀਰਾਂ ਨੂੰ ਇੱਕੋ ਝੰਡੇ ਅਤੇ ਇੱਕੋ ਏਜੰਡੇ ਦੇ ਥੱਲੇ ਇਕੱਠੇ ਕਰਕੇ ਪੰਥ ਦੀ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਰਹਿੰਦੇ ਆ। ਸੋ ਸਾਡੇ ਨਾਲ ਬੈਠੇ ਨੇ ਜੀ ਉਹ ਕੌਮੀ ਯੋਧੇ ਜਰਨੈਲ, ਸੀਨੀਅਰ ਆਗੂ ਅਕਾਲੀ ਦਲ ਵਾਰਿਸ ਪੰਜਾਬ ਦੇ ਸਾਡੇ ਸਤਿਕਾਰਯੋਗ ਜਥੇਦਾਰ ਜਸਵੰਤ ਸਿੰਘ ਜੀ ਚੀਮਾ। ਸੋ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਆਓ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਲਗਾਤਾਰ ਕੌਮ ਦੀ, ਪੰਥ ਦੀ ਤੇ ਇਲਾਕੇ ਦੀ, ਜਦੋਂ ਪਿਛਲੇ ਦਿਨੀ ਸਸਰਾਲੀ ਬੰਨ੍ਹ ਟੁੱਟਿਆ, ਤੁਹਾਡੇ ਚੈਨਲ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਤੇ ਮੈਂ ਸਮਝਦਾ ਉਸ ਰੋਲ ਨੇ ਇੰਨੀ ਕੁ ਦੁਨੀਆ ਨੂੰ ਜਾਗਰਤ ਕਰਤਾ, ਹਰ ਇੱਕ ਬੰਦਾ, ਹਰ ਇੱਕ ਪਾਰਟੀ ਆਪਣਾ ਫਰਜ਼ ਸਮਝਦੇ ਹੋਏ ਉੱਥੇ ਪਹੁੰਚੇ, ਕਿਉਂਕਿ ਜਿਹੜਾ ਸੈਂਟਰ ਹੈ ਉਹ ਹਮੇਸ਼ਾ ਉਹਨੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ, ਉਹਨੇ ਹਮੇਸ਼ਾ ਪੰਜਾਬ ਨੂੰ ਟੇਢੀ ਅੱਖ ਨਾਲ ਤੱਕਿਆ।
ਜੀ,
ਜਦੋਂ ਚਾਰ ਪੁੱਤ ਹੁੰਦੇ ਆ ਕਿਸੇ ਬਾਪ ਦੇ, ਉਹ ਤਿੰਨਾਂ ਨਾਲ ਪਿਆਰ ਕਰੇ ਤੇ ਇੱਕ ਨੂੰ ਕਵੇ ਕਿ ਤੂੰ ਮਰ ਖੱਪ ਜਿੱਥੇ ਮਰਜੀ, ਤੇਰੀ ਮੈਨੂੰ ਕੋਈ ਪਰਵਾਹ ਨਹੀਂ, ਤੇ ਫਿਰ ਉਹ ਜਿਹੜਾ ਪੁੱਤ ਹੁੰਦਾ ਨਾ, ਤੇ ਫਿਰ ਉਹ ਹਿੱਕ ਤਾਣ ਕੇ ਖੜ ਜਾਂਦਾ। ਤੁਸੀਂ ਇੱਕ ਚੀਜ਼ ਵੇਖੋ, 47 ਤੋਂ ਲੈ ਕੇ ਹੁਣ ਤੱਕ ਭਾਵੇਂ ਕਾਂਗਰਸ ਸੀ, ਭਾਵੇਂ ਅਕਾਲੀ ਦਲ ਬਾਦਲ ਸੀ, ਭਾਵੇਂ ਭਾਜਪਾ ਸੀ, ਭਾਵੇਂ ਆਮ ਤੇ ਖਾਸ ਪਾਰਟੀ ਆ, ਇਹਨਾਂ ਪਾਰਟੀਆਂ ਦੀ ਹਮੇਸ਼ਾ ਸਾਂਝ ਰਹੀ ਦਿੱਲੀ ਵਾਲਿਆਂ ਨਾਲ। ਮੁੱਖ ਰਿਹਾ ਦਿੱਲੀ ਵੱਲ ਨੂੰ ਤੇ ਪਿੱਠ ਰਹੀ ਇਹਨਾਂ ਦੀ ਅਕਾਲ ਤਖਤ ਵੱਲ ਨੂੰ। ਛੇਵੇਂ ਪਾਤਸ਼ਾਹ ਨੇ ਜਿਹੜਾ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਸੀ, ਉੱਥੇ ਇੱਕ ਆਪਣੇ ਸਿੱਖਾਂ ਨੂੰ ਇਹ ਹੁਕਮ ਕੀਤਾ ਸੀ ਕਿ ਮੇਰਾ ਸਿੱਖ ਦਿੱਲੀ ਦੇ ਦਲਾਲਾਂ ਵੱਲ ਜਾਂ ਉਹਨਾਂ ਦੀਆਂ ਕੋਰਟ ਕਚਹਿਰੀਆਂ ਵੱਲ ਨਹੀਂ ਝਾਕੇਗਾ, ਇਹ ਹਮੇਸ਼ਾ ਅਕਾਲ ਤਖਤ ਨੂੰ ਪਹਿਲ ਦੇਵੇਗਾ। ਪਰ ਸਾਡੀ ਮਾੜੀ ਕਿਸਮਤ, ਕਾਂਗਰਸ ਪਾਰਟੀ ਆਈ, ਉਹਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਸਿੱਖਾਂ ਨੇ ਉਹ ਦੁਬਾਰਾ ਉਸਾਰ ਲਿਆ। ਰੋਂਦਿਆਂ ਕੁਰਲਾਉਂਦਿਆਂ, ਭੁੱਬਾਂ ਮਾਰਦਿਆਂ ਉਹ ਅਕਾਲ ਤਖਤ ਨੂੰ ਇੱਟਾਂ ਲਾ ਕੇ ਤੇ ਸੀਮਟ ਲਾ ਕੇ, ਖੂਨ ਪਸੀਨਾ ਡੋਲ੍ਹ ਕੇ ਤਿਆਰ ਕੀਤਾ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਵਿਚਾਰ ਕੀਤੀ ਕਿ ਕੋਈ ਐਸੀ ਪਾਰਟੀ ਜਿਹੜੀ ਪੰਜਾਬੀ ਹੋਵੇ ਤੇ ਪੰਜਾਬ ਦੇ ਦਰਦ ਨੂੰ ਸਮਝਦੀ ਹੋਵੇ, ਖੇਤਰੀ ਪਾਰਟੀ ਹੋਵੇ, ਉਹਨੂੰ ਚੁਣਿਆ ਜਾਏ। ਆਪਾਂ ਅਕਾਲੀ ਦਲ ਬਾਦਲ ਨੂੰ ਚੁਣ ਲਿਆ। ਉਹਨੇ ਮੋਗੇ ਦੇ ਵਿੱਚ ਰੈਲੀ ਕਰਕੇ ਆਪਣੇ ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਉਹਦਾ ਪਟਾ ਸੀ, ਉਹ ਲਾਹਤਾ ਤੇ ਇਹ ਗੱਲ ਕਹੀ, ਅੱਜ ਤੋਂ ਬਾਅਦ ਇਹ ਅਕਾਲੀ ਦਲ ਨਹੀਂ, ਪੰਜਾਬੀ ਪਾਰਟੀ ਹੋਊਗੀ। ਉਸ ਤੋਂ ਬਾਅਦ ਭਾਜਪਾ ਨਾਲ ਯਾਰੀ ਪਾ ਲਈ। ਭਾਜਪਾ ਜਿਹੜੀ, ਕਾਂਗਰਸ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, 36 ਗੁਰਦੁਆਰਿਆਂ ਸਾਹਿਬ ਤੇ ਹਮਲੇ ਕੀਤੇ, 25,000 ਬੀੜ ਗੁਰੂ ਗ੍ਰੰਥ ਸਾਹਿਬ ਦੀ ਅਗਨ ਭੇਟਾ ਕਰਤੀ, ਲੱਖਾਂ ਨੌਜਵਾਨ ਮੌਤ ਦੇ ਘਾਟ ਉਤਾਰਤੇ। ਇਹ ਪੀੜਾ ਨੂੰ ਲੈ ਕੇ ਪੰਜਾਬ ਵਾਸੀ, ਸਿੱਖ ਕੌਮ, ਸਮੁੱਚੇ ਨਾਨਕ ਨਾਮ ਲੇਵਾ, ਭਾਵੇਂ ਮੁਸਲਮਾਨ ਸੀ, ਭਾਵੇਂ ਹਿੰਦੂ ਸੀ, ਭਾਵੇਂ ਰੰਗਰੇਟਾ ਸੀ, ਭਾਵੇਂ ਈਸਾਈ ਸੀ, ਹਰ ਇੱਕ ਨੇ ਇੱਕ ਗੱਲ ਦਾ ਤਹੱਈਆ ਕਰ ਲਿਆ ਕਿ ਕਾਂਗਰਸ ਨੂੰ ਦੁਬਾਰਾ ਪੰਜਾਬ ਦੀ ਧਰਤੀ ਤੇ ਜਿੱਤਣ ਨਹੀਂ ਦਿਆਂਗੇ। ਪਰ ਕਾਂਗਰਸ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਜਦੋਂ ਬਾਦਲ ਦਲ ਆਇਆ, ਉਹਨਾਂ ਸਿੱਖੀ ਸਿਧਾਂਤਾਂ ਦਾ, ਅਕਾਲ ਤਖਤ ਸਾਹਿਬ ਦੀ ਮਰਿਆਦਾ ਰੋਲ ਕੇ ਮਿੱਟੀ 'ਚ ਮਿਲਾਤੀ। ਉਹਨਾਂ ਦੇ ਤਖਤਾਂ ਦੇ ਜਥੇਦਾਰਾਂ ਵੱਲੋਂ ਐਸੇ ਹੁਕਮਨਾਮੇ ਕੀਤੇ ਗਏ, ਜਿਨ੍ਹਾਂ ਹੁਕਮਨਾਮਿਆਂ ਦੇ ਨਾਲ ਉਹ ਸਰਮੌਰ ਹਸਤੀ ਲੋਕ ਉਹਨੂੰ ਗਾਲਾਂ ਕੱਢਦੇ ਨਜ਼ਰ ਆਏ। ਉਹਨਾਂ ਨੇ ਸਰਸੇ ਵਾਲੇ ਵਰਗੇ ਬਲਾਤਕਾਰੀ ਨੂੰ, ਜਦੋਂ ਉਹਨੇ ਸਵਾਂਗ ਰਚਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹਨੂੰ ਮਾਫੀ ਦਿੱਤੀ। ਇੱਥੇ ਹੀ ਘੱਟ ਨਹੀਂ, 328 ਸਰੂਪ ਜਿਹੜੇ ਨਾਗਪੁਰ ਆਰਐਸਐਸ ਕੋਲ, ਜਿਹੜੇ ਗੁਰੂ ਦੇ ਦੋਖੀ, ਉਹਨਾਂ ਕੋਲ ਸ਼੍ਰੋਮਣੀ ਕਮੇਟੀ ਨੇ ਇੱਥੋਂ ਗਾਇਬ ਕਰਕੇ ਭੇਜੇ, ਜਿਹੜੇ ਅਜੇ ਤੱਕ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਉਹ 328 ਸਰੂਪ ਕਿੱਥੇ ਨੇ। ਇੱਥੇ ਹੀ ਬਸ ਨਹੀਂ, ਜਦੋਂ ਇਹਨਾਂ ਨੇ ਬਰਗਾੜੀ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉੱਥੇ 10,000 ਦਾ ਇਕੱਠ ਹੋਇਆ, ਦਾਸ ਵੀ ਉਹ ਇਕੱਠ ਦੇ ਵਿੱਚ ਸੀ। ਉੱਥੇ ਵਿਚਾਰ ਕੀਤਾ ਗਿਆ ਕਿ ਇਹ ਜਿਹੜੀ ਬੇਅਦਬੀ ਆ, ਇਹਦੇ ਦੋਸ਼ੀਆਂ ਨੂੰ ਲੱਭਣ ਲਈ ਉੱਥੇ ਸੱਤ ਮੈਂਬਰੀ ਕਮੇਟੀ ਬਣਾਈ ਗਈ। ਸੱਤ ਮੈਂਬਰੀ ਕਮੇਟੀ ਨੇ ਛੇ ਬੰਦਿਆਂ ਦੇ ਨਾਂ ਦਿੱਤੇ ਕਿ ਇਹ ਛੇ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਉਹ ਅਗਵਾ ਕੀਤਾ, ਇਹਨਾਂ ਨੇ ਹੀ ਸਿੱਖਾਂ ਨੂੰ ਵੰਗਾਰਿਆ ਕਿ ਸਿੱਖੋ, ਤੁਹਾਡਾ ਗੁਰੂ ਸਾਡੇ ਕੋਲ ਹੈ, ਜੇ ਤੁਹਾਡੇ 'ਚ ਹਿੰਮਤ ਹੈ ਤੇ ਤੁਸੀਂ ਲੈ ਲਓ। ਉਹਨਾਂ ਸੱਤ ਬੰਦੇ ਜਿਨ੍ਹਾਂ ਨੇ 10,000 ਬੰਦੇ ਨੇ ਉਹਨਾਂ ਨੂੰ ਚੁਣਿਆ ਸੀ, ਉਹ ਸੱਤ ਬੰਦਿਆਂ ਨੂੰ ਗਵਰਨਮੈਂਟ ਨੇ ਫੜ ਲਿਆ, ਮੌਕੇ ਦੀ ਹਕੂਮਤ ਨੇ, ਜਿਹੜੀ ਸਿੱਖ ਹੋਣ ਦਾ, ਅਕਾਲੀ ਹੋਣ ਦਾ ਜਿਨ੍ਹਾਂ ਤੇ ਲੇਬਲ ਲੱਗਦਾ, ਉਹਨਾਂ ਨੇ ਉਹਨਾਂ ਵੱਲੋਂ ਦੱਸੇ ਜਿਹੜੇ ਛੇ ਬੰਦੇ ਸੀ, ਜਿਹੜਾ ਬਿੱਟੂ ਕੋਹੜ ਪੈ ਕੇ ਮਰ ਗਿਆ ਜੇਲ੍ਹ ਦੇ ਵਿੱਚ, ਉਹਨਾਂ ਦੇ ਨਾਂ ਦਿੱਤੇ, ਪਰ ਉਹ ਤਾਂ ਫੜੇ ਨਹੀਂ, ਪਰ ਉਹ ਸੱਤੇ ਦੇ ਸੱਤੇ ਫੜ ਲਏ। ਮੇਰਾ ਕਹਿਣ ਤੋਂ ਭਾਵ ਇਹ ਆ, ਉਸ ਤੋਂ ਬਾਅਦ ਕੌਮ ਕੁਰਲਾ ਉੱਠੀ, ਹੁਣ ਕੀ ਕਰੀਏ, ਕਿੱਥੇ ਜਾਈਏ, ਕਿਹਨੂੰ ਚੁਣੀਏ? ਇੱਕ ਲਾਲਾ ਜੀ ਆਏ ਦਿੱਲੀ ਤੋਂ, ਉਹਨਾਂ ਦਾ ਕੰਧਾਂ ਤੇ, ਪੰਜਾਬ ਦੀਆਂ ਕੰਧਾਂ ਤੇ ਨਾਂ ਲਿਖਿਆ ਸੀ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਕੇਜਰੀਵਾਲ ਨੂੰ। ਅਸੀਂ ਸਾਰਿਆਂ ਨੇ ਅੱਡੀਆਂ ਚੁੱਕ ਚੁੱਕ ਕੇ ਜ਼ੋਰ ਲਾਇਆ ਕਿ ਸ਼ਾਇਦ ਸਾਡੀ ਕਿਸਮਤ ਬਦਲ ਜੇ, ਸ਼ਾਇਦ ਜਿਹੜਾ ਸੈਂਟਰ ਸਾਨੂੰ ਮਾੜੀ ਅੱਖ ਨਾਲ ਹਮੇਸ਼ਾ ਤੱਕਦਾ, ਉਹਦੀ ਅੱਖ ਜਿਹੜੀ ਦਾ ਫਰਕ ਪੈ ਚੁੱਕਾ ਹੈ, ਹੋ ਸਕਦੀ ਹੈ ਉਹਦੀ ਅੱਖ ਸਿੱਧੀ ਹੋ ਜੇ, ਹੋ ਸਕਦਾ ਉਹਨੇ ਆਪਰੇਸ਼ਨ ਕਰਾ ਲਿਆ ਹੋਵੇ, ਪਰ ਨਹੀਂ, ਅਸੀਂ ਜ਼ੋਰ ਲਾ ਕੇ ਬਣਾਤੀ ਆਮ ਪਾਰਟੀ ਦੀ ਸਰਕਾਰ। ਇਹ ਸਰਕਾਰ ਬਣਨ ਤੋਂ ਬਾਅਦ ਇਹਨਾਂ ਨੇ ਕਿਹਾ ਸੀ 8 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ। ਅੱਜ ਵੀ ਨਸ਼ਾ ਪਹਿਲਾਂ ਨਾਲੋਂ ਦੁੱਗਣਾ ਵਿਕ ਰਿਹਾ, ਅੱਜ ਵੀ ਬੇਅਦਬੀ ਜਗ੍ਹਾ ਜਗ੍ਹਾ ਹੋ ਰਹੀ ਹੈ, ਅੱਜ ਵੀ ਨੌਜਵਾਨਾਂ ਦੇ ਝੂਠੇ ਮੁਕਾਬਲੇ ਮਨਾਏ ਜਾ ਰਹੇ ਨੇ। ਆਹ ਸਹਿਣਾ ਦੇ ਵਿੱਚ ਪਿੱਛੇ ਇੱਕ ਨੌਜਵਾਨ ਜਿਹੜਾ ਇਹਨਾਂ ਦੇ ਪਾਜ ਗੇੜਦਾ ਸੀ, ਗੋਲੀਆਂ ਮਾਰ ਕੇ ਮਾਰਤਾ। ਮੈਂ ਦੱਸਣਾ ਚਾਹੁੰਦਾ, ਪੰਜਾਬ ਦੇ ਲੋਕੋ, ਪੰਜਾਬ ਵਾਸੀਓ, ਅੱਜ ਅਸੀਂ, ਸਾਡਾ ਪਰਿਵਾਰ ਹੈ, ਸਾਡਾ ਪਿੰਡ ਹੈ, ਇੱਥੇ ਅਸੀਂ ਆਏ ਸੀ। ਸੁਰਿੰਦਰ ਸਿੰਘ, ਤਾਇਆ ਪੂਰਨ ਸਿੰਘ ਜਿਹੜਾ ਸਾਡਾ, ਉਹਦਾ ਬੇਟੇ ਦੀ ਅੰਤਮ ਅਰਦਾਸ ਸੀ। ਅਸੀਂ ਇੱਥੇ ਇੱਕ ਗੱਲ ਵੇਖੀ ਹੈ ਕਿ ਇੱਥੋਂ ਸਾਡੇ ਪਿੰਡ ਨੂੰ ਜਿਹੜੇ ਡੇਰੇਦਾਰ ਹੈ, ਉਹਨਾਂ ਦੀ ਮਾਰ ਨਹੀਂ ਪਈ।
ਜੀ।
ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਪਰ ਨਹੀਂ ਤਾਂ ਸਰਕਾਰ ਵੱਲੋਂ ਖੋਲ੍ਹੇ ਗਏ ਡੇਰੇ, ਜਿਨ੍ਹਾਂ ਨੇ ਪੰਥ ਤੇ ਗ੍ਰੰਥ ਦਾ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। ਆ ਤੁਸੀਂ ਪਿੱਛੇ ਦੇਖੋ, ਉਹਨਾਂ ਬੰਨ੍ਹ ਲਾਤਾ ਡੇਰੇ ਵਾਲਿਆਂ ਨੇ ਤੇ ਹੜ੍ਹ ਆਣ ਕੇ ਇਲਾਕਾ ਰੁੜ੍ਹ ਗਿਆ, ਡੁੱਬ ਗਿਆ। ਪੰਜਾਬ ਦੇ ਵਿੱਚ ਮੈਂ ਨਾ ਤਬਾਹੀ ਲਿਆਂਤੀ। ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਆਪਾਂ ਹੁਣ ਤੱਕ ਜੇ ਭਾਜਪਾ ਚੁਣੀ, ਉਹਨੇ ਸਾਡਾ 800 ਕਿਸਾਨ ਦਿੱਲੀ ਦੇ ਬਾਰਡਰਾਂ ਤੇ ਮਾਰਤਾ। ਜਿਹਨੂੰ ਵੀ ਚੁਣਿਆ 1947 ਤੋਂ ਬਾਅਦ, ਉਹਨਾਂ ਨੇ ਸਾਡਾ ਭਲਾ ਨਹੀਂ ਸੋਚਿਆ। ਮੈਂ ਤੁਹਾਡੇ ਚੈਨਲ ਰਾਹੀਂ ਪੰਜਾਬ ਦੇ ਲੋਕਾਂ ਨੂੰ, ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ ਕਿ ਤੁਸੀਂ ਮੈਨੂੰ ਦੱਸੋ ਕਿ ਭਾਈ ਅੰਮ੍ਰਿਤਪਾਲ ਦਾ ਕਸੂਰ ਕੀ ਸੀ? ਉਹਨੂੰ ਕਿਉਂ ਜੇਲ੍ਹ 'ਚ ਭੇਜਿਆ? ਉਹਦਾ ਕਸੂਰ ਇੱਕੋ ਹੀ ਸੀ ਕਿ ਉਹ ਨਸ਼ੇ ਛਡਾਉਂਦਾ ਸੀ। ਉਹਦਾ ਕਸੂਰ ਇੱਕੋ ਹੀ ਸੀ ਕਿ ਉਹ ਗੁਰੂ ਵਾਲੇ ਬਣਾਉਂਦਾ ਸੀ। ਉਹਦਾ ਕਸੂਰ ਇਹ ਸੀ, ਉਹ ਕਹਿੰਦਾ ਸੀ ਹਿੰਦੂ ਪੱਕਾ ਹਿੰਦੂ ਬਣੇ। ਉਹਦਾ ਕਸੂਰ ਇਹ ਸੀ ਮੁਸਲਮਾਨ ਪੱਕਾ ਮੁਸਲਮਾਨ ਬਣੇ। ਉਹਦਾ ਕਸੂਰ ਇਹ ਸੀ ਸਿੱਖ ਪੱਕਾ ਸਿੱਖ ਬਣੇ। ਤੇ ਉਹਦੇ ਕੋਲ ਫੜਿਆ ਕੀ ਗਿਆ? ਉਹਦੇ ਕੋਲ ਸ੍ਰੀ ਸਾਹਿਬਾਂ ਫੜੀਆਂ ਗਈਆਂ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਕੰਘੇ ਫੜੇ ਗਏ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਧਾਰਮਿਕ ਕਿਤਾਬਾਂ ਫੜੀਆਂ ਗਈਆਂ, ਗੁਟਕੇ ਸਾਹਿਬ ਫੜੇ ਗਏ। ਇਹਨਾਂ ਫੜੇ ਜਾਣ ਵਾਲੇ, ਮੈਂ ਸਮਝਦਾ ਇਹਨਾਂ ਨੂੰ ਉਹ ਤੋਪ ਸਮਝ ਲੈਣ, ਇਹਨਾਂ ਨੂੰ AK-47 ਸਮਝ ਲੈਣ, ਇਹਨਾਂ ਨੂੰ ਇਹ ਬੰਬ ਸਮਝ ਲੈਣ। ਉਹਨਾਂ ਨੇ ਯਾਰ ਐਡਾ ਵੱਡਾ ਉਹਨਾਂ ਮੁਜਰਮ ਬਣਾਤਾ ਕਿ ਪਹਿਲੀ ਵਾਰੀ NSA ਲਾਈ, ਲੋਕਾਂ ਨੇ ਪੰਜਾਬ ਦਾ ਉਹਨੂੰ ਵਾਰਸ ਮੰਨ ਲਿਆ। ਜਦੋਂ ਦੂਜੀ ਵਾਰੀ ਲਾਈ ਤੇ ਪੰਜਾਬ ਦੇ ਲੋਕਾਂ ਨੇ ਇਹ ਤਹੱਈਆ ਕਰ ਲਿਆ ਕਿ ਅੱਜ ਤੋਂ ਬਾਅਦ ਜਿਹੜਾ ਖਡੂਰ ਸਾਹਿਬ ਦੇ ਵਿੱਚ MP ਖੜੂਗਾ, ਉਹ ਭਾਈ ਅੰਮ੍ਰਿਤਪਾਲ ਦੀ ਪਾਰਟੀ ਦਾ ਕੋਈ ਵੀ ਖੜੇ, ਉਹਨੂੰ ਬਿਨਾਂ ਭੇਦਭਾਵ ਤੋਂ, ਹੋਰ ਕਿਸੇ ਪਾਰਟੀ ਦਾ ਬੂਥ ਲਾਏ ਤੋਂ ਬਿਨਾਂ ਉਹਨੂੰ ਜਿਤਾਵਾਂਗੇ। ਹੋਇਆ ਵੀ ਏਦਾਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਖੜਾਇਆ ਗਿਆ ਤੇ ਖਡੂਰ ਸਾਹਿਬ ਦੇ ਵਾਸੀਆਂ ਨੇ ਕਿਸੇ ਵੀ ਪਿੰਡ 'ਚ ਕਿਸੇ ਹੋਰ ਪਾਰਟੀ ਦਾ ਬੂਥ ਨਹੀਂ ਲੱਗਣ ਦਿੱਤਾ। ਬਗੈਰ ਕਿਸੇ ਸਿਆਸੀ ਪਾਰਟੀ ਤੋਂ ਤੁਹਾਡੇ ਵਰਗਿਆਂ ਨੇ, ਸਾਡੇ ਵਰਗਿਆਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ, ਮੈਂ ਸਮਝਦਾ ਸੀਨਾ ਤਾਣ ਕੇ ਇੰਨੀਆਂ ਕੁ ਵੋਟਾਂ ਪਾਤੀਆਂ, ਪੂਰੇ ਭਾਰਤ ਦੇ ਵਿੱਚੋਂ ਸਭ ਨਾਲੋਂ ਵੱਧ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਿਆ।
ਬੋਲੇ ਸੋ ਨਿਹਾਲ।
ਯਾਰੋ, ਉਹ ਜਿੱਤ ਗਿਆ। ਕਿਸੇ ਦੇਸ਼ ਦਾ ਇਹ ਦਸਤੂਰ ਹੈ ਕਿ ਉਹਨੂੰ ਇੰਨੀ ਵੋਟ ਪਈ ਹੋਵੇ ਤੇ ਉਹਨੂੰ ਬਾਹਰ ਹੀ ਨਾ ਕੱਢਿਆ ਗਿਆ ਹੋਵੇ? ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨੂੰ ਜਦੋਂ ਐਮਪੀ ਚੁਣ ਲਿਆ ਨਾ, ਇਹਨਾਂ ਨੇ ਸੋਚਿਆ ਕਿ ਹੁਣ ਇਹਦੇ ਤੇ ਇੱਕ ਵਾਰੀ ਐਨਐਸਏ ਹੋਰ ਲਾ ਦਿਓ। ਤੇ ਜਦੋਂ ਆ ਤੀਜੀ ਵਾਰੀ ਐਨਐਸਏ ਲੱਗੀ ਆ ਨਾ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਆਵਾਜ਼ ਉੱਠੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਨਜਾਇਜ਼ ਜਿਹੜਾ ਜ਼ੁਲਮ ਕੀਤਾ, ਅਸੀਂ ਉਹਨੂੰ ਨਹੀਂ ਸਹਾਰਾਂਗੇ। 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ, ਜੇ ਹੋਵੇਗਾ, ਉਹ ਹੋਵੇਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਪੰਜਾਬ ਦੇ ਜਿਹੜੇ ਜਿਨ੍ਹਾਂ ਦੀ ਦਿੱਲੀ ਵਾਲਿਆਂ ਨਾਲ ਯਾਰੀ ਆ ਤੇ ਅਕਾਲ ਤਖਤ ਸਾਹਿਬ ਨੂੰ ਪਿੱਠ ਹੈ, ਉਹਨਾਂ ਨੂੰ ਮੂੰਹ ਨਹੀਂ ਲਾਵਾਂਗੇ। ਸੋ ਮੇਰੀ ਤੁਹਾਡੇ ਚੈਨਲ ਰਾਹੀਂ ਇਲਾਕਾ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ, ਹਲਕਾ ਸਾਹਨੇਵਾਲ ਵਾਲਿਆਂ ਨੂੰ ਅਪੀਲ ਹੈ, ਤਗੜੇ ਹੋ ਜਾਓ। ਸਮਾਂ ਆ ਗਿਆ ਦਿੱਲੀ ਦੇ ਦਲਾਲਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਦਾ ਤੇ ਪੰਥਕ ਪਾਰਟੀ ਨੂੰ ਜਿਤਾਉਣ ਦਾ। ਜੇ ਤੁਸੀਂ ਚਾਹੁੰਦੇ ਹੋ ਕਿ ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ, ਜੇ ਚਾਹੁੰਦੇ ਹੋ ਧੀਆਂ ਦੀਆਂ ਪੱਤਾਂ ਨਾ ਲੁੱਟੀਆਂ ਜਾਣ, ਜੇ ਚਾਹੁੰਦੇ ਹੋ ਪੰਜਾਬ ਚੋਂ ਨਸ਼ਾ ਖਤਮ ਹੋਵੇ, ਜੇ ਚਾਹੁੰਦੇ ਹੋ ਕਿ ਤੁਹਾਡੇ ਪਾਣੀ ਤੇ ਅਧਿਕਾਰ ਤੁਹਾਡਾ ਹੋਵੇ, ਤੇ ਫਿਰ ਆ ਰਹੀ 2027 ਦੇ ਵਿੱਚ ਸਰਕਾਰੇ ਖਾਲਸਾ ਬਣਾਓ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਓ।
ਬੋਲੇ ਸੋ ਨਿਹਾਲ।
ਸੋ ਮੇਰੇ ਵੱਲੋਂ ਚੈਨਲ ਦਾ, ਇਲਾਕਾ ਨਿਵਾਸੀਆਂ ਦਾ, ਸਾਰਿਆਂ ਦਾ, ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਤੁਹਾਡੇ ਅੰਦਰ ਪੰਥ ਦਾ ਦਰਦ ਹੈ। ਪੰਥਕ ਦਰਦੀਓ, ਤਗੜੇ ਹੋ ਜਾਓ। ਜੇ ਸਮਾਂ 27 ਵਾਲਾ ਹੱਥੋਂ ਨਿਕਲ ਗਿਆ ਤੇ 20, 22, 25 ਸਾਲ ਤੱਕ ਤੁਹਾਡੀ ਗਿਣਤੀ ਇੱਥੇ ਘਟ ਜਾਣੀ ਆ। ਤੁਹਾਨੂੰ ਉਹ ਹਾਲਾਤ ਬਣ ਜਾਣੇ ਆ, ਆਪਣੇ ਸੂਬੇ ਦੇ ਵਿੱਚ ਵੀ ਅਸੀਂ ਘੱਟ ਗਿਣਤੀ ਵੱਜਣ ਲੱਗ ਜਾਣਾ। ਤਗੜੇ ਹੋ ਕੇ ਇਹ ਮੌਕਾ ਨਾ ਜਾਣ ਦਿਓ। ਕੋਈ ਵੀ ਹੋਵੇ ਪਾਰਟੀ, ਉਹਨੂੰ ਇੱਕੋ ਹੀ ਗੱਲ ਕਹੋ, ਦਿੱਲੀ ਦੇ ਦਲਾਲਾਂ ਨੂੰ ਭਜਾਵਾਂਗੇ ਤੇ ਅੰਮ੍ਰਿਤਪਾਲ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਪੰਜਾਬ ਦੀ ਬੁਲੰਦ ਆਵਾਜ਼ ਪੰਜਾਬ ਦੀ ਬਿਹਤਰੀ ਅਤੇ ਚੜ੍ਹਦੀ ਕਲਾ ਦੇ ਲਈ ਸੀਨੀਅਰ ਆਗੂ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਦਾਰ ਜਸਵੰਤ ਸਿੰਘ ਜੀ ਚੀਮਾ ਅਤੇ ਨਾਲ ਬੈਠੇ ਨੇ ਸਾਡੇ ਗੁਰਦੁਆਰਾ ਸ਼ਹੀਦਾਂ ਦੇ ਪ੍ਰਧਾਨ ਸਾਹਿਬਾਨ ਸਰਦਾਰ ਮਹਿੰਦਰ ਸਿੰਘ ਜੀ, ਨਾਲ ਬੈਠੇ ਨੇ ਜੀ ਜਥੇਦਾਰ ਕਿਰਪਾਲ ਸਿੰਘ ਜੀ ਕਪੂਰੀ, ਸਾਬਕਾ ਸਰਪੰਚ ਮੱਖਣ ਸਿੰਘ ਜੀ ਪਿੰਡ ਬੂਥਗੜ੍ਹ ਤੋਂ, ਸਰਦਾਰ ਅਮਰੀਕ ਸਿੰਘ ਜੀ ਸੀਕਰੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਰੋਸ਼ਨ ਸਿੰਘ ਜੀ ਸਾਗਰ ਅਤੇ ਹਿੰਮਤ ਸਿੰਘ ਜੀ ਰੌੜ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਪਿੰਡ ਰੌੜ ਦੇ ਪ੍ਰਧਾਨ ਸਾਹਿਬਾਨ ਸਰਦਾਰ ਸੁਖਵੀਰ ਸਿੰਘ ਜੀ।
ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ
ਜਿੰਦਾਬਾਦ। ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ ਬੋਲੇ ਸੋ ਨਿਹਾਲ।
ਪਹਿਰਾ ਦਿਆਂਗੇ ਠੋਕ ਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਉਣ ਵਾਲੀ 2027 ਦੇ ਵਿੱਚ ਆਪਾਂ ਪਹਿਲਾਂ ਵੀ ਦੇਖ ਲਿਆ ਅਜਮਾ ਕੇ, ਹਰੇਕ ਪਾਰਟੀਆਂ ਨੂੰ ਆਪਾਂ ਲਿਆ ਕੇ ਦੇਖ ਲਿਆ। ਸੀਨੀਅਰ ਆਗੂ ਜਥੇਦਾਰ ਜਸਵੰਤ ਸਿੰਘ ਜੀ ਚੀਮਾ ਦੇ ਕਹੇ ਅਨੁਸਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਨਕਸ਼ੇ ਕਦਮ ਤੇ ਚੱਲਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਲਿਆਉਣਾ ਹੈ ਅਤੇ ਉਹਨੂੰ ਲਿਆਉਣ ਵਾਸਤੇ ਸਮੇਂ-ਸਮੇਂ ਅਨੁਸਾਰ ਜਿੱਥੇ-ਜਿੱਥੇ ਮੀਟਿੰਗ ਹੋਵੇਗੀ, ਉੱਥੇ-ਉੱਥੇ ਸਾਰੀਆਂ ਸੰਗਤਾਂ ਦਾ ਇਕੱਠ ਕੀਤਾ ਜਾਵੇਗਾ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੀਸ਼ਾ ਹੀ ਸ਼ੀਸ਼ਾ। ਸ਼ੀਸ਼ਾ ਲਗਵਾਉਣ ਲਈ ਮਿਲੋ ਰਿੰਕੂ ਸ਼ੀਸ਼ੇ ਵਾਲੇ ਨੂੰ। ਦੋਸਤੋ, ਹੁਣ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਚਾਹੇ ਘਰ ਹੋਵੇ, ਦਫ਼ਤਰ ਹੋਵੇ ਜਾਂ ਦੁਕਾਨ, ਹਰ ਕਿਸਮ ਦਾ ਸ਼ੀਸ਼ਾ ਲਗਵਾਉਣ ਲਈ ਪੂਰੀ ਸਹੂਲਤ ਹੁਣ ਤੁਹਾਡੇ ਆਪਣੇ ਇਲਾਕੇ ਵਿੱਚ। ਸਾਡੇ ਕੋਲ ਮਿਲਦਾ ਹੈ ਸਧਾਰਨ ਸ਼ੀਸ਼ਾ, ਡਿਜ਼ਾਈਨਰ ਸ਼ੀਸ਼ਾ, ਬਾਥਰੂਮ ਅਤੇ ਕਿਚਨ ਲਈ ਖਾਸ ਸ਼ੀਸ਼ਾ, ਫੁੱਲ ਲੈਂਥ ਸ਼ੀਸ਼ਾ, ਵਿੰਡੋ ਡੋਰ ਅਤੇ ਸ਼ੋਰੂਮ ਲਈ ਵੱਡੇ ਗਲਾਸ, ਟੈਂਪਰਡ ਅਤੇ ਸੇਫਟੀ ਗਲਾਸ। ਘਰ ਦੀ ਸੋਹਣੀ ਸਜਾਵਟ ਤੋਂ ਲੈ ਕੇ ਦਫ਼ਤਰ ਦੀ ਰਾਇਲ ਲੁੱਕ, ਸਾਡੇ ਨਾਲ ਮਿਲਦਾ ਹੈ ਗੁਣਵੱਤਾ, ਭਰੋਸਾ ਤੇ ਵਾਜਬ ਰੇਟ। ਸਾਡੀ ਟੀਮ ਤੁਹਾਡੇ ਘਰ ਆ ਕੇ ਮਾਪ ਲਵੇਗੀ ਤੇ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਚੁਣੋ, ਬਾਕੀ ਸਾਰਾ ਕੰਮ ਅਸੀਂ ਕਰਾਂਗੇ। ਤਾਂ ਦੇਰ ਨਾ ਕਰੋ, ਹੁਣੇ ਸੰਪਰਕ ਕਰੋ ਸਕਰੀਨ ਤੇ ਦਿੱਤੇ ਨੰਬਰ ਤੇ।